ਇਹਦੇ ਵਿੱਚ ਭਿੱਖੀ ਦੇ ਕਾਫੀ ਜਿਹੜੇ ਸਿਟੀਜ਼ਨਸ ਨੇ ਜਾਂ ਸ਼ਹਿਰ ਦੇ ਰਹਿਣ ਵਾਲੇ ਵਿਅਕਤੀਆਂ ਨੇ, ਮੋਤਬਾਰ ਵਿਅਕਤੀਆਂ ਨੇ ਜਿਹੜਾ ਹੈਗਾ ਇੱਥੇ ਆ ਕੇ ਸ਼ਿਰਕਤ ਕੀਤੀ ਹੈ। ਜੋ ਸਾਡਾ ਮੁੱਖ ਮਕਸਦ ਇਹ ਹੈ, ਲੋਕਾਂ ਦੇ ਨਾਲ ਜਿਹੜਾ ਹੈਗਾ ਸਾਡਾ ਸੰਪਰਕ ਜਿਹੜਾ ਉਹ ਕਾਇਮ ਹੋਵੇ, ਤਾਂ ਉਹਨਾਂ ਦੇ ਰਾਹੀਂ ਸਾਨੂੰ ਕੋਈ ਕਿਸੇ ਵੀ ਕਿਸਮ ਦੀ ਜੋ ਕੋਈ ਇਨਫੋਰਮੇਸ਼ਨ ਹੈ ਉਹ ਸਾਡੇ ਕੋਲ ਆਂਦੀ ਰਹੇ ਤੇ ਉਹ ਤੇ ਅਸੀਂ ਕਾਰਵਾਈ ਕਰਦੇ ਰਹੀਏ। ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਇੱਕ ਮਾਰਚ ਤੋਂ ਲੈ ਕੇ ਤੇ ਹੁਣ ਤੱਕ, ਉਹਦੇ ਵਿੱਚ ਜਿਹੜਾ ਹੈਗਾ ਦੋ ਸੌ ਤੋਂ ਵੱਧ ਐਫ ਆਈ ਆਰ ਦਰਜ ਕੀਤੀਆਂ ਗਈਆਂ ਜ਼ਿਲ੍ਹਾ ਮਾਨਸੇ ਦੇ ਵਿੱਚ, ਤੇ ਸਾਢੇ ਤਿੰਨ ਸੌ ਦੇ ਕਰੀਬ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਹੋਏ ਨੇ। ਦੋ ਕਿਲੋ ਦੇ ਕਰੀਬ ਹੀਰੋਇਨ ਦੀ ਬਰਾਮਦਗੀ ਹੋਈ ਹੈ, ਚਾਰ ਕਿਲੋ ਓਪੀਅਮ ਤੇ ਨਸ਼ੀਲੀਆਂ ਗੋਲੀਆਂ ਜਿਹੜੀਆਂ ਹੈਗੀਆਂ ਉਹਨਾਂ ਦੀ ਬਰਾਮਦਗੀ ਹੋਈ ਹੈ। ਇਸ ਤੋਂ ਇਲਾਵਾ ਦੇਖਣ 'ਚ ਆਉਂਦਾ ਹੈ ਕਿ ਕਾਫੀ ਜਿਹੜੇ ਲੋਕੀ ਨੇ ਉਹ ਸਿਗਨੇਚਰ ਕੈਪਸੂਲ ਜਾਂ ਪ੍ਰੈਗਾਬਲਿਨ ਸਾਲਟ ਵਾਲੀਆਂ ਜਿਹੜੀਆਂ ਗੋਲੀਆਂ ਵੇਚਦੇ ਨੇ, ਉਹਨਾਂ ਤੇ ਵੀ ਜਿਹੜਾ ਹੈਗਾ ਪਿਛਲੇ ਦੋ ਮਹੀਨਿਆਂ ਦੇ ਵਿੱਚ ਸਾਡੇ ਵੱਲੋਂ ਚਾਲੀ ਦੇ ਕਰੀਬ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਲੋਕਾਂ ਵੱਲੋਂ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਹੈ, ਸੇਫ ਪੰਜਾਬ ਹੈਲਪਲਾਈਨ ਜਿਹੜੀ ਸੀ ਐਮ ਸਾਹਿਬ ਨੇ ਸਟਾਰਟ ਕੀਤੀ ਹੈ, ਉਹਦੇ ਰਾਹੀਂ ਸਤਾਰਾਂ ਦੇ ਕਰੀਬ ਐਫ ਆਈ ਆਰ ਦਰਜ ਹੋਈਆਂ ਤੇ ਦੋਸ਼ੀਆਂ ਨੂੰ N D P S act ਦੇ ਤਹਿਤ ਗ੍ਰਿਫਤਾਰ ਕੀਤਾ ਗਿਆ।
ਡੀਆਈ ਸਾਹਿਬ, ਇੱਕ ਮਾਨਸਾ ਦੇ ਵਿੱਚ ਨੈਸ਼ਨਲ ਹਾਈਵੇ ਸੱਤ ਸੌ ਤਿੰਨ ਦੇ ਉੱਪਰ ਸ਼ਰਾਬ ਦੇ ਛੇ ਸੱਤ ਠੇਕੇ ਖੁੱਲੇ ਹੋਏ ਨੇ, ਜਿਹੜੇ ਕਿ ਲੀਗਲੀ ਨਹੀਂ ਹੈ। ਕੱਲ੍ਹ ਨੂੰ ਜਿਵੇਂ ਮਜੀਠੀਆ ਦੇ ਵਿੱਚ ਵਾਰਦਾਤ ਹੋ ਗਈ, ਇੱਥੇ ਵੀ ਹੋ ਸਕਦਾ। ਇਸ ਬਾਰੇ ਕੀ ਕਹੋਗੇ ਤੁਸੀਂ?
ਇਹ ਐਕਸਾਈਜ਼ ਐਕਸਾਈਜ਼ ਇੰਸਪੈਕਟਰ ਜਿਹੜੇ ਨੇ ਉਸ ਏਰੀਆ ਦੇ, ਤੇ ਮੈਂ ਐਸ ਐਸ ਪੀ ਸਾਹਿਬ ਵੀ ਉਹਨਾਂ ਦੇ ਨਾਲ ਗੱਲਬਾਤ ਕਰਨਗੇ ਤੇ ਜੇਕਰ ਉਹ ਨਜਾਇਜ਼ ਨੇ ਉਹਨਾਂ ਨੂੰ ਜਿਹੜਾ ਹੈਗਾ ਉੱਥੋਂ ਚੁਕਵਾਇਆ ਜਾਊ।
ਉਰੇ ਵੀ ਖੁੱਲੇ ਹੋਏ ਨੇ, ਉੱਥੇ ਹੀ ਖੁੱਲੇ, ਉਰੇ ਵੀ ਖੁੱਲੇ ਹੋਏ ਨੇ।
ਸਰ, ਨੈਸ਼ਨਲ ਹਾਈਵੇ ਹੈ ਜਿੱਥੇ ਕਿ ਸੁਪਰੀਮ ਕੋਰਟ ਦਾ ਆਦੇਸ਼ ਹੈ ਵੀ ਉੱਥੇ ਤੁਸੀਂ ਫਰੰਟ ਤੇ ਨਹੀਂ ਰੱਖ ਸਕਦੇ।
ਜੇਕਰ ਉਹਨਾਂ ਤੇ ਕਾਨੂੰਨ ਅਨੁਸਾਰ ਕੋਈ ਕਾਰਵਾਈ ਕਰਨੀ ਬਣਦੀ ਹੈ, ਉਹ ਵੀ ਜਿਹੜੀ ਹੈਗੀ ਕੀਤੀ ਜਾਊਗੀ।
ਇੱਕ ਸਰ, ਮਾਨਸਾ ਦੇ ਵਿੱਚ ਚਰਚਾ ਚੱਲ ਰਹੀ ਹੈ ਵੀ ਜਿਹੜੇ ਬਹੁਤ ਹੀ ਵਧੀਆ ਦਸ ਹਜ਼ਾਰ ਗੋਲੀ ਫੜੀ ਗਈ ਹੈ, ਲੇਕਿਨ ਉਸ ਦੇ ਜਿਹੜੇ ਮੁੱਖ ਦੋਸ਼ੀ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਇਹੋ ਜਿਹੀ ਦੇਖੋ ਕੋਈ ਵੀ ਗੱਲ, ਜਿਹੜੀਆਂ ਅਫਵਾਹਾਂ ਨੇ ਉਹਨਾਂ ਤੇ ਤੁਹਾਨੂੰ ਯਕੀਨ ਨਹੀਂ ਕਰਨਾ ਚਾਹੀਦਾ। ਅਸੀਂ ਜਿਹੜਾ ਹੈਗਾ ਪਿਛਲੇ ਦੋ ਮਹੀਨਿਆਂ ਦੇ ਵਿੱਚ ਜਿਹੜੇ ਚਾਰ ਸਾਡੇ ਪੁਲਿਸ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਕਿ ਅਸੀਂ N D P S act ਦੇ ਤਹਿਤ ਕਾਰਵਾਈ ਕੀਤੀ ਹੈ, ਤੇ ਜੇਕਰ ਅਸੀਂ ਆਪਣੇ ਪੁਲਿਸ ਮੁਲਾਜ਼ਮ ਨੂੰ ਜਿਹੜਾ ਹੈਗਾ ਛੋਟ ਨਹੀਂ ਦੇ ਰਹੇ ਤਾਂ ਪਬਲਿਕ ਦੇ ਕਿਸੇ ਬੰਦੇ ਨੂੰ ਛੋਟ ਦੇਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਸਰ, ਪਬਲਿਕ ਨੂੰ ਕੀ ਕਹਿਣਾ ਚਾਹੋਗੇ ਇਸ ਨਸ਼ਾ ਪ੍ਰਤੀ?
ਮੈਂ ਤੁਹਾਨੂੰ ਇਹ ਕਹਿਣਾ ਕਿ ਤੁਸੀਂ ਜਿਹੜੀਆਂ ਇਹ ਅਫਵਾਹਾਂ ਨੇ ਉਹਨਾਂ ਤੋਂ ਦੂਰ ਰਹੋ।
ਮੇਰਾ ਇੱਥੇ ਆਉਣਾ, ਤੁਹਾਡੇ ਨਾਲ ਡਾਇਰੈਕਟ ਕੰਟੈਕਟ ਕਰਨਾ, ਇਹਦਾ ਮਤਲਬ ਹੀ ਇਹ ਹੈ ਕਿ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਸਾਡੇ ਤੋਂ ਜਾਂ ਦੇਣੀ ਹੈ, ਉਹ ਤੁਸੀਂ ਸਾਡੇ ਨਾਲ ਡਾਇਰੈਕਟ ਜਿਹੜਾ ਹੈਗਾ ਰਾਬਤਾ ਰੱਖ ਕੇ ਤੇ ਫਿਰ ਤੁਸੀਂ ਜਿਹੜਾ ਹੈਗਾ ਉਹ ਇਨਫੋਰਮੇਸ਼ਨ ਲਵੋ, ਕਿਉਂਕਿ ਜਿਹੜਾ ਆਮ ਦੇਖਣ 'ਚ ਆਇਆ ਕਿ ਕਾਫੀ ਵਿਅਕਤੀ ਅਜੇ ਅਜਿਹੇ ਨੇ ਜਿਹੜੇ ਕਿ ਮਾੜੇ ਕੰਮਾਂ ਦੇ ਵਿੱਚ ਪਏ ਹੋਏ ਨੇ ਤੇ ਉਹ ਸਮਾਜ ਦੇ ਵਿੱਚ ਅਜਿਹੀਆਂ ਅਫਵਾਹਾਂ ਫੈਲਾਉਂਦੇ ਨੇ ਜਿਹਦੇ ਨਾਲ ਕਿ ਪੁਲਿਸ ਦਾ ਅਕਸ ਖਰਾਬ ਹੁੰਦਾ ਹੈ।
ਸਰ, ਤੁਸੀਂ ਡੀ ਐਡਿਕਸ਼ਨ ਤੇ ਜ਼ਿਆਦਾ ਜ਼ੋਰ ਦਿੱਤਾ, ਲੋਕਾਂ ਨੂੰ ਕਾਉਂਸਲਿੰਗ ਕਰਨ ਤੇ। ਜਿਹੜਾ ਜੋ ਤੁਸੀਂ ਅ, ਇਹਦੇ ਸੁਝਾਅ ਤੇ ਹੱਲ ਦੱਸੇ ਆਪਣੀ ਸਪੀਚ, ਇਹ ਲਿਟਰੇਚਰ ਦੇ ਤੌਰ ਤੇ ਤੁਸੀਂ ਅ, ਜਨਤਾ 'ਚ ਡਿਸਟ੍ਰੀਬਿਊਟ ਕਰੋਗੇ
ਨਹੀਂ, ਮੈਂ ਰੱਖ ਲੈ ਭੁਪਿੰਦਰ, ਹੋਰ ਕਈਆਂ ਨੂੰ ਦੇਣਾ ਕਰਨਾ ਇਹ ਅਸੀਂ।
ਮਾੜੇ ਜਿਹੇ ਪਿੱਛੇ ਹੋ ਜਾਓ।
ਦੇਖੋ,
ਅੱਛਾ,
ਤਾਂ ਕਿ ਲੋਕਾਂ ਨੂੰ
ਇਹ
ਇੱਕ ਮਿੰਟ ਭੁਪਿੰਦਰ, ਇੱਕ ਮਿੰਟ
ਜ਼ਿਆਦਾ ਥੋੜਾ ਕਨਵੀਨੀਅੰਟ।
ਇਹਦੇ ਤੇ ਅਸੀਂ ਜਿਹੜਾ ਹੈਗਾ ਫਿਲਹਾਲ ਜਿਹੜਾ ਹੈਗਾ ਅਸੀਂ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਕੇ ਤੇ ਕੁਝ ਜਿਹੜੇ ਐਫਰਟਸ ਅਸੀਂ ਆਪ ਕਰ ਰਹੇ ਹਾਂ, ਉਹਦੇ ਰਾਹੀਂ ਲੋਕਾਂ ਨੂੰ ਜਿਹੜਾ ਹੈਗਾ ਸੈਂਸਿਟਾਈਜ਼ ਕਰਨ ਦੀ ਸਾਡੀ ਕੋਸ਼ਿਸ਼ ਹੈ।
ਸਰ, ਮਾੜਾ ਜਿਹਾ ਨਹੀਂ।
ਜੋ ਇਹਦੇ ਤੇ ਜਿਹੜਾ ਸਾਡਾ ਮੁੱਖ ਜਿਹੜਾ ਅਸੀਂ ਸਟ੍ਰੈਸ ਦੇ ਰਹੇ ਹਾਂ ਕਿ ਜ਼ੋਰ ਦੇ ਰਹੇ ਹਾਂ ਇਸ ਚੀਜ਼ ਤੇ, ਉਹਦਾ ਕਾਰਨ ਇਹ ਹੈ ਕਿ ਪਿਛਲੇ ਕਈ ਸਾਲਾਂ ਦੇ ਵਿੱਚ ਜਿਹੜਾ ਸਾਡਾ ਦੇਖਣ ਦੇ ਵਿੱਚ ਆਇਆ ਹੈ ਕਿ ਨੌਜਵਾਨ ਜਦੋਂ ਜਿਹੜਾ ਹੈਗਾ ਨਸ਼ੇ ਦਾ ਸ਼ਿਕਾਰ ਹੋ ਜਾਂਦਾ, ਤਾਂ ਜੇਕਰ ਉਹ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਨਹੀਂ ਵੀ ਹੈ, ਤਾਂ ਵੀ ਉਹ ਜਿਹੜਾ ਹੈਗਾ ਸਮਾਜ ਦਾ ਤੇ ਆਪਣੇ ਆਸੇ-ਪਾਸੇ ਦੇ ਹੋਰ ਨੌਜਵਾਨਾਂ ਦਾ ਨੁਕਸਾਨ ਕਰ ਬੈਠਦਾ। ਸੋ ਇਹ ਬੜਾ ਜ਼ਰੂਰੀ ਹੈ ਕਿ ਜਿਹੜੇ ਵਿਅਕਤੀ